ਜੇ ਦਸਤਾਰ ਹੌਲੀ ਹੌਲੀ ਨੌਜਵਾਨ ਬੱਚੇ ਸਜਾਉਣਗੇ ਤਾਂ ਹੌਲੀ ਹੌਲੀ ਉਹ ਗੁਰੂ ਦੇ ਜਿਹੜੀ ਹੈ ਸਰੂਪ ਵੱਲ ਵੀ ਜਾਣਗੇ। ਕਿ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਿਆ ਜਾਵੇ, ਸਿੱਖੀ ਸਰੂਪ ਦੇ ਨਾਲ ਜੋੜਿਆ ਜਾਵੇ। ਪ੍ਰਕਾਸ਼ ਪੁਰਬ ਹੋਣ, ਸ਼ਹੀਦੀ ਦਿਹਾੜੇ ਹੋਣ, ਕੋਈ ਵੱਡੇ ਸਮਾਗਮ ਹੋਣ, ਉਹ ਵੱਡੇ ਸਮਾਗਮਾਂ ਤੇ ਦਸਤਾਰ ਕੈਂਪ ਲਗਾਏ ਜਾਂਦੇ ਨੇ। ਸੋ ਅੱਜ ਇੱਥੇ ਤਰਨਤਾਰਨ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਤਸ਼ਾਹ ਦੇ ਨਾਲ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਅਤੇ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਥਾਨਾਂ ਤੇ ਅੱਜ ਇੱਥੇ ਨੌਜਵਾਨਾਂ ਦੇ ਵੱਲੋਂ ਜਿਹੜਾ ਉਹ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ। ਸਰਬਜੀਤ ਸਿੰਘ ਝਿੰਜਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੇਰੀ ਦਸਤਾਰ ਮੇਰੀ ਸ਼ਾਨ, ਇਸ ਨਾਅਰੇ ਦੇ ਤਹਿਤ ਜਿਹੜਾ ਹੈ ਇੱਥੇ ਗੁਰੂ ਘਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵੀ ਪਹੁੰਚੇ ਨੇ। ਸਾਡੇ ਨਾਲ ਪ੍ਰਧਾਨ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਕੀ ਭਾਵਨਾਵਾਂ ਨੇ? ਵੱਡੀ ਗਿਣਤੀ ਦੇ ਵਿੱਚ ਇਸ ਲੰਗਰ ਜਿਹੜਾ ਲਗਾਇਆ ਗਿਆ ਹੈ ਨੌਜਵਾਨਾਂ ਦੇ ਵੱਲੋਂ, ਇੱਥੇ ਜਿਹੜੇ ਨੇ ਨੌਜਵਾਨ ਪਹੁੰਚੇ ਨੇ।
ਦੇਖੋ, ਪਹਿਲਾਂ ਤਾਂ ਸਮੂਹ ਸਾਧ ਸੰਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ ਪ੍ਰਕਾਸ਼ ਪੁਰਬ ਦੀਆਂ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ 556ਵੇਂ ਪ੍ਰਕਾਸ਼ ਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਜਿੱਥੇ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਗੁਰੂ ਨਾਨਕ ਨਾਮ ਲੇਵਾ ਸੰਗਤ ਪੂਰੀ ਦੁਨੀਆ 'ਚ ਪਹਿਲੇ ਪਾਤਸ਼ਾਹੀ ਦੇ ਪ੍ਰਕਾਸ਼ ਉਤਸਵ ਨੂੰ ਬੜੇ ਚਾਵਾਂ ਨਾਲ, ਖੁਸ਼ੀਆਂ ਨਾਲ, ਉਤਸ਼ਾਹ ਦੇ ਨਾਲ ਮਨਾ ਰਹੀ ਹੈ ਸੰਗਤ, ਉੱਥੇ ਹੀ ਅੱਜ ਤਰਨਤਾਰਨ ਦੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦਰਸ਼ਨੀ ਡਿਊਟੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ Youth Akali Dal ਵੱਲੋਂ ਦਸਤਾਰ ਕੈਂਪ ਲਾਇਆ ਗਿਆ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਇਹ ਸੁਪਨਾ ਹੈ ਤੇ ਉਹਨਾਂ ਦਾ ਇੱਕ ਮਨ ਦੇ ਵਿੱਚ ਵਲਵਲਾ ਹੈ ਕਿ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਿਆ ਜਾਵੇ, ਸਿੱਖੀ ਸਰੂਪ ਦੇ ਨਾਲ ਜੋੜਿਆ ਜਾਵੇ। ਜੇ ਦਸਤਾਰ ਹੌਲੀ ਹੌਲੀ ਨੌਜਵਾਨ ਬੱਚੇ ਸਜਾਉਣਗੇ ਤਾਂ ਹੌਲੀ ਹੌਲੀ ਉਹ ਗੁਰੂ ਦੇ ਜਿਹੜੀ ਹੈ ਸਰੂਪ ਵੱਲ ਵੀ ਜਾਣਗੇ। ਸੋ ਉਸ ਦੇ ਤਹਿਤ Youth Akali Dal ਵੱਲੋਂ ਵੱਖ-ਵੱਖ ਸਮਿਆਂ ਤੇ ਪ੍ਰਕਾਸ਼ ਪੁਰਬ ਹੋਣ, ਸ਼ਹੀਦੀ ਦਿਹਾੜੇ ਹੋਣ, ਕੋਈ ਵੱਡੇ ਸਮਾਗਮ ਹੋਣ, ਉਹ ਵੱਡੇ ਸਮਾਗਮਾਂ ਤੇ ਦਸਤਾਰ ਕੈਂਪ ਲਗਾਏ ਜਾਂਦੇ ਨੇ। ਸੋ ਕਈ ਸਾਲ ਤੋਂ ਇਹ ਸਿਲਸਿਲਾ ਜਾਰੀ ਆ। ਸੈਂਕੜੇ ਹੀ ਹਜ਼ਾਰਾਂ ਨੌਜਵਾਨਾਂ ਦੇ ਬੱਚਿਆਂ ਦੇ ਦਸਤਾਰਾਂ ਸਜਾਈਆਂ ਗਈਆਂ ਨੇ, ਸੈਂਕੜੇ ਹੀ ਪੱਕੀਆਂ ਸਜਾਉਣ ਲੱਗ ਗਏ ਨੇ। ਸੋ ਅੱਜ ਇੱਥੇ ਤਰਨਤਾਰਨ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਉਤਸ਼ਾਹ ਦੇ ਨਾਲ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਅਤੇ ਬੜੇ ਸ਼ਰਧਾ ਤੇ ਸਤਿਕਾਰ ਦੇ ਨਾਲ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾ ਰਹੇ ਨੇ।
ਜ਼ਰੂਰ ਪੁੱਛਣਾ ਚਾਹਾਂਗਾ ਪ੍ਰਧਾਨ ਜੀ, ਅਰਦਾਸ ਵੀ ਕੀ ਹੈ ਗੁਰੂ ਘਰ? ਅੱਜ ਬੜਾ ਪਵਿੱਤਰ ਦਿਹਾੜਾ ਹੈ ਅਤੇ ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਸੁਨੇਹਾ ਕੀ ਹੈ ਜੀ?
ਦੇਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਜੀ ਜੀ।
ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਇਹ ਗੁਰੂ ਸਾਹਿਬ ਦਾ ਫਲਸਫਾ ਪਹਿਲੀ ਪਾਤਸ਼ਾਹੀ ਦਾ। ਸੋ ਜਿਹਦੇ 'ਚ ਸਾਰਾ ਕੁਝ ਹੀ ਆ ਜਾਂਦਾ ਹੈ। ਸਰਬੱਤ ਦੇ ਭਲੇ ਦੀ ਅਰਦਾਸ ਪੂਰੀ ਕੌਮ ਕਰਦੀ ਹੈ। ਸਰਬੱਤ ਦੇ ਭਲੇ 'ਚ ਸਾਰੇ ਹੀ ਆਉਂਦੇ ਨੇ, ਗਰੀਬ ਵੀ ਆਉਂਦਾ, ਅਮੀਰ ਵੀ ਆਉਂਦਾ, ਮਜ਼ਦੂਰ ਵੀ ਆਉਂਦਾ, ਕਿਸਾਨ ਵੀ ਆਉਂਦਾ, ਵਪਾਰੀ ਵੀ, ਹਰ ਵਰਗ ਆਉਂਦਾ।
ਜੀ ਜੀ।
ਸਾਰਿਆਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਆ ਉਹ ਕੀਤੀ ਜਾਂਦੀ ਹੈ। ਗੁਰੂ ਸਾਹਿਬ ਦਾ ਫਲਸਫਾ ਹੈ ਕਿ ਨਾਮ ਜਪੋ, ਜਿੰਨੀ ਉਸ ਪ੍ਰਭੂ ਦੇ ਨਾਲ ਲਿਵ ਜੁੜ ਸਕੇ ਨਾਮ ਜਪਿਆ ਜਾਵੇ, ਕਿਰਤ ਕਰੋ, ਆਪਣੀ ਕਿਰਤ ਕਮਾਈ ਕਰੋ, ਮਾੜੇ ਕੰਮ ਨਾ ਕਰੋ, ਵੰਡ ਕੇ ਛਕੋ, ਲੋੜਵੰਦਾਂ ਦੇ ਨਾਲ ਜਿੰਨੀ ਹੋ ਸਕਦਾ ਮਦਦ ਕਰੋ। ਸੋ ਉਸ ਦੇ ਫਲਸਫੇ ਤਾਈਂ ਸਿੱਖ ਕੌਮ ਆ ਜਿਹੜੀ ਉਹ ਗੁਰੂ ਸਾਹਿਬ ਦੇ ਦਿੱਤੇ ਹੋਏ ਉਪਦੇਸ਼ ਤੇ ਚੱਲਦੀ ਆ। ਸੋ ਉਸੇ ਤਹਿਤ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਗੁਰੂ ਸਾਹਿਬ ਦੇ ਉਪਦੇਸ਼ਾਂ ਤੋਂ ਸੇਧ ਲੈ ਕੇ ਸਮੇਂ-ਸਮੇਂ ਤੇ ਆਪਣੀ ਸੇਵਾ ਕਰਦਾ ਰਹਿੰਦਾ, ਭਾਵੇਂ ਉਹ ਹੜ੍ਹਾਂ ਦੀ ਸੇਵਾ ਹੋਵੇ, ਭਾਵੇਂ ਹੋਰ ਕਿਸੇ ਤਰ੍ਹਾਂ ਦੀ ਸੇਵਾ ਹੋਵੇ, ਪੰਜਾਬ ਦੀ ਸੇਵਾ ਹੋਵੇ, ਪੰਥ ਦੀ ਸੇਵਾ ਹੋਵੇ। ਉਸੇ ਤਰ੍ਹਾਂ ਅੱਜ ਦਸਤਾਰਾਂ ਦੀ ਸੇਵਾ ਚੱਲ ਰਹੀ ਆ। ਇਹ ਦਸਤਾਰਾਂ ਦਾ ਖੁੱਲ੍ਹਾ ਲੰਗਰ ਲਗਾਇਆ ਗਿਆ। ਕੋਈ ਵੀ ਆ ਕੇ ਬਿਨਾਂ ਕਿਸੇ ਭੇਦਭਾਵ ਤੋਂ ਕੋਈ ਵੀ ਆਵੇ, ਨੌਜਵਾਨ ਆਵੇ, ਬੱਚਾ ਆਵੇ, ਜਿਹਦੀ ਇੱਛਾ ਹੈ ਕਿ ਮੈਂ ਇੱਥੋਂ ਦਸਤਾਰ ਸਜਾਉਣੀ ਆ ਤੇ ਉਹਦਾ ਸਤਿਕਾਰ ਦੇ ਨਾਲ ਰੱਖਣੀ ਆ, ਤੇ ਉਹਨੂੰ ਹਰੇਕ ਨੂੰ ਜਿਹੜਾ ਦਸਤਾਰ ਇੱਥੇ ਸਜਾਈ ਜਾਵੇ।
ਕਿੰਨੇ ਕੁ ਨੌਜਵਾਨ ਜਿਹੜੇ ਹੁਣ ਤੱਕ ਜਿੰਨੇ ਵੀ ਲੰਗਰ ਲੱਗਦੇ ਆ ਰਹੇ ਨੇ, ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਹੋਵੇ ਚਾਹੇ ਹੋਰ ਧਾਰਮਿਕ ਸਮਾਗਮਾਂ ਤੇ ਜਿਹੜਾ ਤੁਹਾਡੇ ਵੱਲੋਂ ਸਮੇਂ-ਸਮੇਂ ਤੇ ਲਗਾਇਆ ਜਾਂਦਾ, ਤਾਂ ਕਿੰਨੇ ਕੁ ਨੌਜਵਾਨ ਜਿਹੜੇ ਨੇ?
ਦੇਖੋ, ਗਿਣਤੀ ਮਿਣਤੀ ਦੇ ਤਾਂ ਬਾਹਰ ਆ ਕੰਮ।
ਜੀ ਜੀ।
ਕੱਲੇ ਪਿਛਲੇ ਸਾਲ ਅਸੀਂ ਪ੍ਰਕਾਸ਼ ਪੁਰਬ ਤੇ 25 ਕੈਂਪ ਲਾਏ ਸੀ ਇਕੱਠੇ, 10,000 ਤੋਂ ਵੱਧ ਤਾਂ ਦਸਤਾਰ ਇੱਕੋ ਦਿਨ ਚ ਬੰਨ੍ਹੀ ਗਈ ਸੀ। ਉਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਸਭਾ ਹੁੰਦੀ ਆ ਉੱਥੇ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਉਸੇ ਤਰ੍ਹਾਂ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਸਭਾ ਹੁੰਦੀ ਆ, ਉਹ ਸ਼ਹੀਦੀ ਦਿਹਾੜਿਆਂ ਤੇ ਦੋ ਦੋ ਦਿਨ ਲਗਾਤਾਰ ਦਸਤਾਰ ਕੈਂਪ ਚੱਲਦੇ ਨੇ। ਉੱਥੇ ਤਾਂ ਹਜ਼ਾਰਾਂ ਦੀ ਤਾਦਾਦ ਤਾਂ ਉੱਥੇ ਹੀ ਦਸਤਾਰਾਂ ਸਜਾਈਆਂ ਜਾਂਦੀਆਂ ਨੇ। ਉਸੇ ਤਰ੍ਹਾਂ ਕੋਈ ਵੀ ਵੱਡੇ ਪ੍ਰਕਾਸ਼ ਪੁਰਬ, ਸ਼ਹੀਦੀ ਦਿਹਾੜੇ, ਕੋਈ ਵੀ ਵੱਡੇ ਸਮਾਗਮ ਨੇ, ਉਹਨਾਂ ਵਿੱਚ ਦਸਤਾਰਾਂ ਸਜਾਈਆਂ ਜਾਂਦੀਆਂ ਨੇ। ਇਹ ਜਿਹੜੀ ਸੇਵਾ ਲਗਾਤਾਰ ਨਿਰੰਤਰ ਐਂ ਜਾਰੀ ਰਹਿਣੀ ਹੈ।
ਟੀਮ ਵਰਕ ਕਿਹੋ ਜਿਹਾ ਹੈ, ਸਾਥੀਆਂ ਦਾ ਸਹਿਯੋਗ ਕਿਹੋ ਜਿਹਾ ਹੈ, ਐਸਜੀਪੀਸੀ ਦਾ ਸਹਿਯੋਗ ਕਿਹੋ ਜਿਹਾ ਹੈ, ਵੱਡੇ ਬਾਦਲ ਸਾਹਿਬ ਜੀ ਜਿਹੜੇ ਨੇ ਉਹਨਾਂ ਦਾ ਸਹਿਯੋਗ ਕਿਹੋ ਜਿਹਾ ਹੈ?
ਦੇਖੋ, ਐਸਜੀਪੀਸੀ ਦਾ ਸਹਿਯੋਗ ਆ, ਐਸਜੀਪੀਸੀ ਨੇ ਜਗ੍ਹਾ ਦਿੱਤੀ ਹੈ, ਇੱਥੇ ਪ੍ਰਬੰਧ ਕਰਕੇ ਦਿੱਤੇ ਨੇ। ਅਸੀਂ ਐਸਜੀਪੀਸੀ ਦਾ ਵੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਉਹ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੜਾ ਵੱਡਾ ਇੱਥੇ ਸਹਿਯੋਗ ਕਰਕੇ ਉਪਰਾਲਾ ਸਾਨੂੰ ਸਹਿਯੋਗ ਕੀਤਾ, ਪੂਰਾ ਪ੍ਰਬੰਧ ਕਰਕੇ ਦਿੱਤੇ ਨੇ। ਐਸਜੀਪੀਸੀ ਦੇ ਪ੍ਰਧਾਨ ਜੀ ਸਿੰਘ ਧਾਮੀ ਜੀ ਦਾ ਧੰਨਵਾਦ ਹੈ। ਬਾਕੀ ਦਸਤਾਰਾਂ ਦਾ ਪ੍ਰਬੰਧ ਅਸੀਂ ਯੂਥ ਵਿੰਗ ਦੀ ਟੀਮ ਨੇ ਆਪ ਕੀਤਾ ਸਾਰਿਆਂ ਨੇ। ਕੋਈ 20 ਦਸਤਾਰਾਂ ਲੈ ਕੇ ਆਇਆ, ਕੋਈ 30 ਦਸਤਾਰਾਂ ਲੈ ਕੇ ਆਇਆ, ਕੋਈ ਥਾਨ ਲੈ ਕੇ ਆਇਆ, ਵੱਖਰੇ ਵੱਖਰੀਆਂ ਆਪਣੀਆਂ ਦਸਤਾਰਾਂ ਲਿਆ ਕੇ ਅਸੀਂ ਜਿਹੜਾ ਇਹ ਸੇਵਾ ਦਾ ਕਾਰਜ ਕਰ ਰਹੇ ਹਾਂ। ਪ੍ਰਬੰਧ ਇਹ ਜਿਹੜੇ ਨੇ ਇੱਥੇ ਉਹ ਐਸਜੀਪੀਸੀ ਨੇ ਕਰਕੇ ਦਿੱਤੇ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਸਾਡੇ ਨਾਲ ਗੱਲ।
ਧੰਨਵਾਦ।
ਸੋ ਇਹ ਸਨ ਪ੍ਰਧਾਨ ਜੀ ਸਰਬਜੀਤ ਸਿੰਘ ਝਿੰਜਰ। ਸਾਡੇ ਨਾਲ ਜਗਜੀਤ ਸਿੰਘ ਜੱਗੀ ਚੋਹਲਾ ਜੀ ਮੌਜੂਦ ਨੇ, ਜੋ ਕਿ ਤਰਨਤਾਰਨ ਜ਼ਿਲ੍ਹੇ ਦੇ ਯੂਥ ਦੇ ਪ੍ਰਧਾਨ ਨੇ। ਪ੍ਰਧਾਨ ਜੀ, ਇੱਕ ਵਾਰ ਫਿਰ ਸੇਵਾ ਦਾ ਮੌਕਾ ਮਿਲਿਆ। ਅੱਜ ਬੜਾ ਇਤਿਹਾਸਕ, ਅੱਜ ਬੜਾ ਪਵਿੱਤਰ ਜਿਹੜਾ ਦਿਹਾੜਾ ਹੈ, ਮਹਾਰਾਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਇੱਕ ਵਾਰ ਫਿਰ ਨੌਜਵਾਨਾਂ ਨੇ ਇੱਥੇ ਜਿਹੜਾ ਦਸਤਾਰਾਂ ਦਾ ਲੰਗਰ ਲਗਾਇਆ ਦਿੱਤਾ।
ਬਿਲਕੁਲ ਜੀ, ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਸਿੱਖਾਂ ਦੇ ਪਹਿਲੇ ਗੁਰੂ, ਅੱਜ ਦਾ ਉਹਨਾਂ ਦਾ ਪ੍ਰਕਾਸ਼ ਪੁਰਬ ਆ। ਸਭ ਤੋਂ ਪਹਿਲਾਂ ਸਮੂਹ ਸਾਧ ਸੰਗਤ ਨੂੰ, ਨਾਨਕ ਲੇਵਾ ਸੰਗਤ ਨੂੰ ਇਸ ਦਿਨ ਦੀ ਲੱਖ ਲੱਖ ਵਧਾਈ, ਕਿਉਂਕਿ ਗੁਰੂ ਨਾਨਕ ਦੇਵ ਪਾਤਸ਼ਾਹ ਨੇ, ਮਹਾਰਾਜ ਨੇ ਆਪਾਂ ਨੂੰ ਕਿਰਤ ਕਰਨੀ ਸਿਖਾਈ, ਆਪਾਂ ਨੂੰ ਵੰਡ ਛਕਣੀ ਸਿਖਾਈ, ਆਪਾਂ ਨੂੰ ਗੁਰੂ ਮਹਾਰਾਜ ਨੇ ਤੇਰਾ ਤੇਰਾ ਤੋਲਣਾ ਸਿਖਾਇਆ।
ਜੀ ਜੀ ਜੀ।
ਲੰਗਰ 20 ਰੁਪਏ ਦਾ ਲੰਗਰ ਲਾਇਆ, ਜਿਹੜਾ ਅੱਜ ਤੱਕ ਨਹੀਂ ਖਤਮ ਹੋ ਸਕਿਆ। ਉਹਦੇ ਸਬੰਧ 'ਚ ਅੱਜ ਅਸੀਂ Youth Akali Dal ਦੀ ਟੀਮ ਅੱਜ ਅਸੀਂ ਗੁਰੂ ਮਹਾਰਾਜ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਦੀ ਕਿਰਪਾ ਦੇ ਨਾਲ, ਗੁਰੂ ਨਾਨਕ ਦੇਵ ਪਾਤਸ਼ਾਹ ਦੀ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਅਸੀਂ ਤੇ ਸਮੂਹ Youth Akali Dal ਦੀ ਟੀਮ ਨੇ ਦਸਤਾਰਾਂ ਦਾ ਲੰਗਰ ਲਾਇਆ, ਕਿਉਂਕਿ ਇਹ ਜਦੋਂ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਨੂੰ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੂੰ ਲਗਾਇਆ ਤੇ ਲਗਭਗ 3 ਸਾਲ ਹੋ ਗਏ ਆ ਤੇ ਲਗਾਤਾਰ ਹੀ ਮਤਲਬ ਆਪਾਂ ਦਸਤਾਰਾਂ ਦਾ ਲੰਗਰ ਬੜੇ ਜਗ੍ਹਾ, ਭਾਵੇਂ ਬਾਬਾ ਬੁੱਢਾ ਸਾਹਿਬ ਦੀ ਗੱਲ ਕਰ ਲਈਏ ਜਾਂ ਗੋਇੰਦਵਾਲ ਸਾਹਿਬ ਦੀ ਗੱਲ ਕਰ ਲਈਏ ਜਾਂ ਚੋਹਲਾ ਸਾਹਿਬ ਦੀ ਗੱਲ ਕਰ ਲਈਏ, ਜੇ ਬਾਹਰਲੇ ਕਰ ਲਈਏ, ਹਰ ਇੱਕ ਜੇ ਅਨੰਦਪੁਰ ਸਾਹਿਬ ਲਾ ਲਈਏ ਜੀ, ਜਿੰਨੇ ਵੀ ਇਤਿਹਾਸਿਕ ਗੁਰਦੁਆਰੇ ਉੱਥੇ ਲਗਾਤਾਰ ਹੀ ਦਸਤਾਰਾਂ ਦਾ ਲੰਗਰ ਲੱਗ ਰਿਹਾ। ਇਹ ਸਾਡੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਬਹੁਤ ਮਿਹਨਤ ਕਰਦੇ ਆ, ਸਾਨੂੰ ਗਾਈਡ ਕਰਦੇ ਆ, ਸਾਨੂੰ ਕਰਕੇ ਅੱਜ ਵੀ ਅਸੀਂ ਇੱਥੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਗੁਰਪੁਰਬ ਤੇ ਅਸੀਂ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਧਰਤੀ ਤੇ ਅੱਜ ਇੱਥੇ ਲੰਗਰ ਲਾਇਆ ਹੋਇਆ ਜੀ ਤੇ ਲੋਕ ਦਸਤਾਰਾਂ ਸਜਾ ਰਹੇ ਆ, ਕਿਉਂਕਿ ਇਹ ਦਸਤਾਰ ਮੇਰੀ ਦਸਤਾਰ ਮੇਰੀ ਸ਼ਾਨ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਵਾਰ ਤੇ ਆਪਾਂ ਨੂੰ ਇਹ ਦਸਤਾਰ, ਇਹ ਤਾਜ ਬਖਸ਼ਿਆ ਵਾ। ਤੇ ਜੋ ਅੱਜ ਅਸੀਂ ਆਪਣੇ ਆਪ ਨੂੰ, ਚਲੋ ਅਸੀਂ Youth Akali Dal ਦੀ ਟੀਮ 'ਚ ਸੇਵਾ ਵੀ ਕਰ ਰਹੇ ਹਾਂ, ਪਰ ਅਸੀਂ ਮਾਣ ਮਹਿਸੂਸ ਕਰ ਰਹੇ ਹਾਂ, ਅਸੀਂ ਇਹੋ ਜਿਹੀ ਪਾਰਟੀ ਨਾਲ ਜੁੜੇ ਹਾਂ ਜਿਹੜੀ ਦਸਤਾਰ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਦੋਂ ਵੀ ਕਿਸੇ ਨੂੰ ਮਿਲਦੇ ਆ ਤੇ ਕਹਿੰਦੇ ਜੀ ਦਾੜ੍ਹਾ ਪ੍ਰਕਾਸ਼ ਕਰੋ, ਸਿਰ ਤੇ ਦਸਤਾਰਾਂ ਸਜਾਓ। ਇਹੋ ਜਿਹਾ ਪ੍ਰਧਾਨ ਕੌਮ ਨੂੰ ਮਿਲਿਆ ਵਾ ਤੇ ਅਸੀਂ ਬੜੇ ਆਪਦੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ।
ਧੰਨਵਾਦ, ਧੰਨਵਾਦ ਜੀ, ਧੰਨਵਾਦ।
ਸੋ ਤੁਸੀਂ ਬਣੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।